ਇਸ ਵਕਤ ਅਸੀਂ ਮੌਜੂਦ ਹਾਂ Pong Dam ਨਜ਼ਦੀਕ ਪੈਂਦੇ ਸ਼ਾਹ ਨਹਿਰ ਬਰਾਜ ਦੇ ਉੱਤੇ ਔਰ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਵਾਂਗੇ ਜੋ Pong Dam ਦਾ ਲੈਵਲ ਹੈ। ਤੁਸੀਂ ਦੇਖ ਸਕਦੇ ਹੋ ਕਿ ਜੋ Pong Dam ਦਾ ਵਾਟਰ ਲੈਵਲ ਹੈ, ਉਹ ਰੋਜ਼ ਇੱਥੇ ਬਕਾਇਦਾ ਮੈਂਸ਼ਨ ਕੀਤਾ ਜਾਂਦਾ ਹੈ। ਰਿਜ਼ਰਵਾਇਰ ਦਾ ਜੋ ਲੈਵਲ ਹੈ, ਉਹ ਇਸ ਵਕਤ Pong Dam ਦਾ 1321.90 ਜੋ ਫੁੱਟ ਹੈ ਔਰ ਦੱਸ ਦਈਏ ਕਿ ਜੋ ਇਨਫਲੋ ਹੈ ਉਹ 24,513 ਕਿਊਸਿਕ ਔਰ ਆਊਟਫਲੋ, ਜੋ ਟਰਬਾਈਨਾਂ ਰਸਤੇ ਪਾਣੀ ਦਾ ਆਊਟਫਲੋ ਹੈ, ਉਹ 18,497 ਕਿਊਸਿਕ ਮੈਂਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਉਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਜੋ ਇਹ ਸ਼ਾਹ ਨਹਿਰ ਬਰਾਜ ਹੈ ਔਰ ਉਸ ਦੇ ਸਾਹਮਣੇ Pong Dam ਦੇ ਜੋ ਸਪਿਲਵੇ ਗੇਟਸ ਨੇ, ਹਾਲਾਂਕਿ ਸਪਿਲਵੇ ਗੇਟਸ ਬੰਦ ਨੇ ਕਿਉਂਕਿ 1380 ਜੋ ਖਤਰੇ ਦਾ ਨਿਸ਼ਾਨ ਹੈ ਫੁੱਟ ਵਾਟਰ ਲੈਵਲ ਜੋ Pong Dam ਦਾ, ਹਜੇ ਉਸ ਤੋਂ 60 ਫੁੱਟ ਦੇ ਕਰੀਬ ਜੋ ਅਜੇ ਖਤਰੇ ਦੇ ਨਿਸ਼ਾਨ ਤੋਂ ਪਾਣੀ ਦੂਰ ਹੈ। ਪਰ ਜੋ ਇਸ ਜਗ੍ਹਾ ਜੋ ਸ਼ਾਹ ਨਹਿਰ ਬਰਾਜ ਹੈ, ਇਸ ਜਗ੍ਹਾ ਤੇ ਵੀ ਪਾਣੀ ਦਾ ਲੈਵਲ ਜਦੋਂ ਵੱਧ ਗਿਆ ਤਾਂ ਉਸ ਤੋਂ ਬਾਅਦ ਜਿਹੜਾ ਆ ਦੇਰ ਰਾਤ 8 ਗੇਟ ਜਿਹੜੇ ਦੱਸਿਆ ਗਿਆ ਸੀਗੇ ਇੱਥੋਂ ਖੋਲ੍ਹੇ ਗਏ ਸੀ, ਪਰ ਫਿਲਹਾਲ ਉਹ 8 ਗੇਟਾਂ ਚੋਂ ਜਿਹੜੇ 6 ਗੇਟ ਆ ਉਹ ਬੰਦ ਕਰ ਦਿੱਤੇ ਗਏ ਆ। ਹੁਣ ਇਸ ਵਕਤ ਸਿਰਫ 2 ਗੇਟ ਆ ਜਿਹੜੇ ਉਹ ਖੁੱਲ੍ਹੇ ਆ। ਔਰ ਜੋ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸ਼ਾਹ ਨਹਿਰ ਬਰਾਜ ਤੋਂ ਹੀ ਮੁਕੇਰੀਆਂ ਜੋ ਹਾਈਡਲ ਨਹਿਰ ਹੈ ਉਸ ਨੂੰ ਜਿਹੜਾ ਪਾਣੀ ਡਾਇਵਰਟ ਕੀਤਾ ਜਾਂਦਾ ਹੈ, ਕਿਉਂਕਿ ਇਸ ਨਹਿਰ ਮੁਕੇਰੀਆਂ ਹਾਈਡਲ ਦੇ ਉੱਤੇ ਪੰਜ ਮੈਗਾ ਪ੍ਰੋਜੈਕਟ ਜਿਹੜੇ ਬਿਜਲੀ ਦੇ ਆ ਉਤਪਾਦਨ ਹੁੰਦਾ ਆ, ਉਹ ਮੈਗਾ ਪ੍ਰੋਜੈਕਟ ਜਿਹੜੇ ਆ ਉਹ ਇਸੀ ਨਹਿਰ ਤੋਂ ਜੋ ਪਾਣੀ ਆ ਉਸ ਤੋਂ ਹੀ ਚੱਲਦੇ ਨੇ। ਤੇ ਉਸ ਤੋਂ ਬਾਅਦ ਤੁਹਾਨੂੰ ਹੋਰ ਤਸਵੀਰਾਂ ਦਿਖਾਵਾਂਗੇ ਜੋ 52 ਗੇਟ, ਕਿਉਂਕਿ ਇਸ ਜਗ੍ਹਾ ਨੂੰ 52 ਗੇਟ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਕਿਉਂਕਿ ਲਗਾਤਾਰ ਜਿਸ ਤਰ੍ਹਾਂ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ ਉਸ ਦੇ ਨਾਲ Pong Dam ਦਾ ਲੈਵਲ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ। ਤੇ ਹਾਲਾਂਕਿ ਦੱਸ ਦਈਏ ਕਿ ਜੋ ਖਤਰੇ ਦਾ ਲੈਵਲ ਦੱਸਿਆ ਗਿਆ ਉਹ 1380 ਦਾ ਫੁੱਟ ਜਿਹੜਾ ਹੈ ਉਹ ਦੱਸਿਆ ਗਿਆ। ਔਰ ਇਸ ਸਾਈਡ ਜਿਹੜਾ ਆ ਜੋ ਪਾਣੀ ਹੈ ਸ਼ਾਹ ਨਹਿਰ ਬਰਾਜ ਦਾ, ਉਹ ਜਦੋਂ ਲੈਵਲ ਵੱਧਦਾ ਤੇ ਹੌਲੀ ਹੌਲੀ ਜਿਹੜੇ ਆ ਇੱਥੋਂ ਗੇਟਸ ਓਪਨ ਕੀਤੇ ਜਾਂਦੇ ਆ। ਫਿਲਹਾਲ ਦੱਸਿਆ ਜਾ ਰਿਹਾ ਕਿ ਬੀਤੀ ਜੋ ਰਾਤ ਹੈ ਉਸ ਟਾਈਮ 8 ਗੇਟ ਜਿਹੜੇ ਆ, ਇਹਨਾਂ 52 ਗੇਟਾਂ ਚੋਂ 8 ਗੇਟ ਜਿਹੜੇ ਆ ਉਹ ਖੋਲ੍ਹੇ ਗਏ ਸੀ ਤੇ ਉਸ ਤੋਂ ਬਾਅਦ ਫਿਲਹਾਲ ਹੁਣ ਜਿਹੜੇ ਆ 2 ਗੇਟ ਜਿਹੜੇ ਆ 52 ਗੇਟ ਦੇ ਖੋਲ੍ਹੇ ਗਏ ਆ ਤੇ ਜਿਹੜੇ 6 ਗੇਟ ਆ ਉਹ ਰਾਤ ਜਾਂ ਸਵੇਰ ਦੱਸਦੇ ਕਿ ਸਵੇਰੇ ਬੰਦ ਕਰ ਦਿੱਤੇ ਗਏ ਸੀਗੇ। ਦੱਸ ਦਈਏ ਕਿ ਹਾਲਾਂਕਿ ਫਿਲਹਾਲ Pong Dam ਦਾ ਜੋ ਲੈਵਲ ਹੈ ਉਹ ਖਤਰੇ ਦੇ ਨਿਸ਼ਾਨ ਤੋਂ 60 ਫੁੱਟ ਦੂਰ ਹੈ, ਪਰ ਜਿਸ ਤਰ੍ਹਾਂ ਬਾਰਿਸ਼ ਬੀਤੀ ਰਾਤ ਮੁਕੇਰੀਆਂ ਦੇ ਵੀ ਔਰ ਹਲਕਾ ਦਸੂਹਾ ਦੇ ਵਿੱਚ ਵੀ ਲਗਾਤਾਰ ਪੈਂਦੀ ਰਹੀ ਹੈ, ਉਸ ਦੇ ਨਾਲ ਕਿਸਾਨਾਂ ਦਾ ਵੀ ਕਾਫੀ ਨੁਕਸਾਨ ਹੋਇਆ, ਖੇਤਾਂ ਵਿੱਚ ਪਾਣੀ ਭਰ ਗਿਆ, ਝੋਨੇ ਦੀ ਫਸਲ ਵੀ ਕਾਫੀ ਬਰਬਾਦ ਹੋਈ ਹੈ। ਔਰ ਦੱਸ ਦਈਏ ਕਿ ਵਿਭਾਗ ਵੱਲੋਂ ਵੀ, ਬੀਬੀਐਮਬੀ ਵਿਭਾਗ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਔਰ ਲੋਕਾਂ ਨੂੰ ਸੁਚੇਤ ਵੀ ਕੀਤਾ ਜਾ ਰਿਹਾ ਹੈ, ਖਾਸ ਕਰ ਜੋ ਦਰਿਆ ਦੇ ਕਿਨਾਰੇ ਵਸਦੇ ਪਿੰਡ ਹੈ ਉਹਨਾਂ ਨੂੰ ਵੀ ਅਲਰਟ ਕੀਤਾ ਗਿਆ ਕਿ ਦਰਿਆ ਦੇ ਕਿਨਾਰੇ ਨਾ ਜਾਓ, ਚਾਹੇ ਕਿਉਂਕਿ ਪਾਣੀ ਤੋਂ ਦੂਰ ਹੀ ਰਹੋ, ਕਿਉਂਕਿ ਪਾਣੀ ਦਾ ਲੈਵਲ ਕਦੀ ਵੀ ਵੱਧ ਸਕਦਾ ਹੈ ਜਿਸ ਤਰ੍ਹਾਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਕੈਮਰਾਮੈਨ ਵਿਨੇ ਦੇ ਨਾਲ ਵਿਜੇ ਸਲਾਰੀਆ, News18 Punjab.